ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜੀ ਮਾਲਵਾ ਦੀ ਖਬਰ ਤੇ ਮੈਂ ਹਾਂ ਵਰਿੰਦਰ ਧੂੜੀਆ। ਅੱਜ ਅਸੀਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿਖੇ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਆਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਆਹ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ।
ਸੋ ਜਿਹੜੇ ਆਸੇ ਪਾਸੇ ਬੈਠੇ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ, ਪਹਿਲਾਂ ਵੀ ਆਪਾਂ ਬੇਨਤੀ ਕੀਤੀ ਸੀ, ਜੇ ਤਾਂ ਘਰੋਂ ਐ ਕਹਿ ਕੇ ਆਏ ਆਪੋ ਆਪਣੇ ਪਿੰਡਾਂ ਚੋਂ ਵੀ ਅਸੀਂ ਧਰਨੇ ਤੇ ਚੱਲੇ ਆ, ਤਾਂ ਫਿਰ ਧਰਨਾ ਦਾ ਪੰਡਾਲ ਕਿਆ ਭਰਾਵੋ,
ਡੀਸੀ ਦਫ਼ਤਰ ਜੋ ਖੱਬੇ ਸੱਜੇ ਪਾਰਟੀਆਂ ਵੱਲੋਂ ਜੋ ਇੱਥੇ ਨਰੇਗਾ ਮਜ਼ਦੂਰਾਂ ਵੱਲੋਂ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਇੱਥੇ ਧਰਨਾ ਲਗਾਇਆ ਗਿਆ ਹੈ,
ਤੇ ਪੰਡਾਲ ਵਾਲੀ ਕਵਰੇਜ ਜਿਹੜੀ ਅਖਬਾਰਾਂ 'ਤੇ ਜਾਣੀ ਆ ਵੀ ਇੰਨੀ ਗਿਣਤੀ 'ਚ ਲੋਕ ਆਪਦੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ।
ਜੋ ਕਿ ਕੇਂਦਰ ਸਰਕਾਰ ਵੱਲੋਂ ਨਰਿੰਦਰ ਸਿੰਘ ਮੋਦੀ ਵੱਲੋਂ ਜੋ ਹੜ੍ਹ ਪੀੜਤਾਂ ਲਈ ਸੋਲਾਂ ਸੌ ਕਰੋੜ ਰੁਪਈਆ ਜੋ ਐਲਾਨ ਕੀਤਾ ਗਿਆ ਹੈ, ਉਹਨਾਂ ਦੇ ਵਿੱਚ
ਜਿਹੜੇ ਵੀ ਆਪਾਂ ਆਸੇ ਪਾਸੇ ਕੰਧਾਂ ਨਾਲ ਲੱਗ ਕੇ ਬੈਠੇ ਆ, ਉਹ ਅਖਬਾਰ ਆਪਣੀ ਖਬਰ ਤੇ ਕਵਰ ਨਹੀਂ ਹੋਣੀ, ਤੇ ਆਪਣਾ ਇਕੱਠ ਆ ਜਿਹੜਾ ਉਹ ਤੁਹਾਡੇ ਕੰਧਾਂ ਨਾਲ ਬਹਿਣ ਦੀ ਵਜ੍ਹਾ ਨਾਲ ਘੱਟ ਦਿਸੂਗਾ।
ਜੋ ਗਰੀਬਾਂ ਦੇ ਲਈ, ਜੋ ਗਰੀਬਾਂ ਦੇ ਮਕਾਨ ਡਿੱਗੇ ਹੈ, ਜੋ ਪਾਣੀ ਦੀ ਮਾਰ ਹੇਠ ਗਰੀਬ ਆਏ ਆ, ਉਹਨਾਂ ਵਾਸਤੇ, ਗਰੀਬਾਂ ਵਾਸਤੇ ਕੋਈ ਐਲਾਨ ਨਹੀਂ ਕੀਤਾ ਗਿਆ, ਨਾ ਹੀ ਪੰਜਾਬ ਸਰਕਾਰ ਵੱਲੋਂ ਕੋਈ ਐਲਾਨ ਕੀਤਾ ਗਿਆ ਇਹਨਾਂ ਗਰੀਬ ਵਰਗ ਵਾਸਤੇ।
ਸੋ ਇਸ ਵਾਸਤੇ ਬੇਨਤੀ ਆ ਭਰਾਵੋ ਵੀ ਆਪਾਂ ਜਿਹੜਾ ਇਕੱਠ ਆ ਇਹ ਖਬਰਾਂ ਰਾਹੀਂ ਸਾਡੇ ਮੀਡੀਆ ਵਾਲੇ ਸਾਥੀ ਆਏ ਆ, ਇਹ ਖਬਰਾਂ 'ਚ ਜਿਹੜਾ ਇਕੱਠ ਹੈ ਦਿਸਣਾ ਚਾਹੀਦਾ।
ਜਿਨ੍ਹਾਂ ਦੇ ਮਕਾਨ ਡਿੱਗੇ ਹੈ, ਉਹਨਾਂ ਵਾਸਤੇ ਕੋਈ ਵੀ ਰਾਹਤ ਫੰਡ ਜੋ ਇਹਨਾਂ ਦੋਵਾਂ ਸਰਕਾਰਾਂ ਨੇ ਕੋਈ ਐਲਾਨ ਨਹੀਂ ਕੀਤਾ ਗਿਆ।
ਔਰ ਤੁਸੀਂ ਦੇਖੋ
ਅੱਜ ਇਸ ਸਬੰਧ ਵਿੱਚ ਨਰੇਗਾ ਮਜ਼ਦੂਰ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਡੀਸੀ ਦਫ਼ਤਰ ਸ੍ਰੀ ਮੁਕਤਸਰ ਸਾਹਿਬ ਵਿਖੇ ਜੋ ਇੱਕ ਬਹੁਤ ਵੱਡਾ ਵਿਸ਼ਾਲ ਧਰਨਾ ਲਗਾਇਆ ਗਿਆ ਆ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ।
ਭੈਣਾਂ ਅੱਗੇ ਬੈਠੀਆਂ ਇਸ ਕੱਲੀ ਚਾਦਰਾਂ ਵਾਲੀ ਛਾਂ ਥੱਲੇ, ਪਰ ਆਪਾਂ ਨੂੰ ਐਂ ਲੱਗਦਾ ਵੀ ਚਾਦਰਾਂ ਵਾਲੀ ਛਾਂ ਜਿਹੜੀ ਇਹ ਘੱਟ ਆ, ਅਸੀਂ ਤਾਂ ਦਰਖਤ ਵਾਲੀ ਛਾਂ ਥੱਲੇ ਬੈਠੇ। ਸੋ ਬੇਨਤੀ ਆ ਵੀ ਪੰਡਾਲ ਆਪਣਾ ਖਾਲੀ ਦਿਖ ਰਿਹਾ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੋ ਡੀਸੀ ਦਫ਼ਤਰ ਵਿਖੇ ਜੋ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ, ਨਰੇਗਾ ਯੂਨੀਅਨ ਵੱਲੋਂ ਜੋ ਧਰਨਾ ਲਗਾਇਆ ਗਿਆ ਹੈ,
ਕਿਸਾਨੀ ਘੋਲ ਮੌਕੇ ਗੋਦੀ ਮੀਡੀਆ ਐਵੇਂ ਹੀ ਕਰਦਾ ਰਿਹਾ ਵੀ ਜਿੱਥੇ ਉਹਨਾਂ ਨੂੰ ਖਾਲੀ ਜਾਂ ਡੱਬ ਦੀਦਾ ਸੀ ਉੱਥੇ ਨੂੰ ਕਵਰੇਜ ਦਿਖਾ ਕੇ ਲੋਕਾਂ ਨੂੰ ਦਿਖਾਉਂਦੇ ਸੀ ਵੀ ਆਹ ਦੇਖੋ ਜੀ ਉੱਥੇ ਦਾ ਧਰਨਾ ਉੱਜੜ ਗਿਆ, ਉੱਥੇ ਦਾ ਖਿੰਡ ਗਿਆ, ਉੱਥੇ ਦਾ ਪੰਡਾਲ ਖਾਲੀ ਪਿਆ।
ਤੁਹਾਨੂੰ ਜਥੇਬੰਦੀਆਂ ਦੇ ਆਗੂਆਂ ਨਾਲ ਗੱਲਬਾਤ ਕਰਾਵਾਂਗੇ ਕਿ ਕੀ ਗੱਲਬਾਤ ਹੈ, ਕਿਉਂ ਅੱਜ ਏਡੇ ਵੱਡੇ ਇਕੱਠ ਨਾਲ ਤੁਸੀਂ ਧਰਨਾ ਲਗਾਇਆ।
ਇਸ ਵਾਸਤੇ ਪੰਡਾਲ ਦਾ ਕੋਈ ਵੀ ਡੱਬ ਖਾਲੀ ਦਿਸਣਾ ਨਹੀਂ ਚਾਹੀਦਾ, ਨਹੀਂ ਤਾਂ ਸਰਕਾਰੀ ਸਰਕਾਰ ਦੇ ਪੱਖੀ ਜਿਹੜੇ ਚੈਨਲ ਜਾਂ ਕੋਈ ਮੀਡੀਆ ਵਾਲੇ
ਬਸ ਥੋੜ੍ਹੀ ਦੇਰ ਬਾਅਦ ਤੁਹਾਨੂੰ ਅਸੀਂ ਜਥੇਬੰਦੀਆਂ ਨਾਲ ਗੱਲਬਾਤ ਕਰਾਵਾਂਗੇ।
ਮਿਲਣਾ ਸੀ ਜ਼ਰੂਰ ਜਿੱਤ ਲੜਨ ਵਾਲਿਆਂ ਦੀ। ਲੋਕ ਏਕਤਾ ਜਿੰਦਾਬਾਦ।
ਉਹ ਸਾਂਝਾ ਕਰਨਗੇ ਮਨਰੇਗਾ ਵਰਕਰ ਯੂਨੀਅਨ ਦੇ ਪੰਮੀ ਵਾਲੇ ਦੇ ਸਾਥੀ ਸੁਖਦੇਵ ਸਿੰਘ। ਜਿੰਦਾਬਾਦ, ਮਜ਼ਦੂਰਾਂ ਦਾ ਏਕਾ, ਸਾਂਝਾ ਮੋਰਚਾ ਜਿੰਦਾਬਾਦ, ਮਜ਼ਦੂਰ ਮੋਰਚਾ ਜਿੰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਇੱਕ ਗੀਤ ਹੈ, ਨੀਲੇ ਪੀਲੇ ਕਾਰਡ ਤੇਰੇ ਪੱਲੇ ਰਹਿ ਗਏ, ਨਾਰੇ ਦੇਗੀ ਇੰਦਰਾ ਬੀਬੀ ਤੁਹਾਡੇ ਸਾਹਮਣੇ ਰੱਖੂੰਗਾ, ਸਰਦਾਰ ਭਗਤ ਸਿੰਘ ਨੂੰ ਪੇਸ਼ ਕਰੂੰਗਾ। ਪਹਿਲੀ ਵਾਰ ਬਾਬਾ ਬੰਦਾ ਸਿੰਘ ਬਹਾਦਰ, ਚਾਲੀ ਮੁਕਤਿਆਂ ਦੀ ਧਰਤੀ, ਇਸ ਧਰਤੀ ਦੇ ਉੱਤੇ ਜੰਗ ਜਿੱਤ ਕੇ ਅੱਜ ਸਾਨੂੰ ਸਿੰਘ ਅਖਬਾਰ ਦਾ ਮਾਣ ਮਿਲਿਆ, ਸਾਨੂੰ ਜਿਉਣ ਦਾ ਮਾਣ ਮਿਲਿਆ। ਲਓ, ਉਸ ਵੇਲੇ ਦੀ ਗੱਲ ਹੈ, ਕਿਉਂਕਿ ਅਸੀਂ ਯੋਧਿਆਂ ਨੂੰ ਯਾਦ ਕਰਾਂਗੇ, ਅਸੀਂ ਯੋਧਿਆਂ ਦੇ ਨਾਂ ਦੇ ਹੌਸਲੇ ਸਾਡੇ ਬੁਲੰਦ ਰਹਿੰਦੇ ਆ। ਬਾਬਾ ਬੰਦਾ ਸਿੰਘ ਬਹਾਦਰ ਜੀ, ਉਹ ਜੋ ਬਿਪਤਾ ਕੌਮ ਤੇ ਪੈ ਜਾਂਦੀ ਤੇ ਹਾਸੇ ਹਾਸੀ ਕੌਮ ਸੀਨੇ ਨਾਲ ਨਾਲ ਲੈ ਕੇ ਕਲਗੀ ਤਾਤੋ ਥਾਪੜਾ ਕੜਾ ਕੱਚ ਲਿਆ। ਆਦਰ ਬਣ ਗਿਆ ਹੋ ਲਿਆ ਮਾਦੋ ਨਾ ਬਦਲਾ। ਸੱਜਾ ਨਿਗਾਰੇ ਲਾਵੇ ਸ੍ਰੀ ਸਾਹਿਬ ਦੇ ਖੰਡੇ। ਉਹ ਮੁਗਲਾਂ ਦੇ ਸੱਤਰ ਲੱਖ ਦੇ ਔਰ ਕੌਣ ਹਾਲ ਦੇ ਸਿੰਘ ਰਹੇ ਜਕਾਰੇ ਲਾਵੇ ਪਈਆਂ ਭਾਜਰਾ ਖਾਨ ਜੀਵ ਨੂੰ ਹੋ ਗਿਆ ਸੁੱਚਾ। ਸੂਬਾ ਦੀ ਜਾਨ ਮੁੱਠੀ ਦੇ ਵਿੱਚ ਆ ਖੜਕਾਏ ਨੇ ਦੇਵ ਤਰੀਕੇ ਵਾਲਿਆ, ਉਹ ਦਿੱਤਾ ਕਿਲਾ ਹੰਕਾਰ ਦਾ ਤਾ। ਉਹ ਰਹਿੰਦੀਆਂ ਹੋ ਜੱਗ ਵਿੱਚ ਉਹ ਬੰਦਿਆਂ ਤੇਰੀਆਂ, ਰਹਿੰਦੀਆਂ ਹੋ ਮਰਦਾ ਤੇ।
ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੀ ਤੇ
ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦਿਓ। ਹੜ੍ਹਾਂ ਨਾਲ ਹੋਏ ਮਜ਼ਦੂਰਾਂ ਦੇ ਨੁਕਸਾਨ ਦਾ ਮੁਆਵਜ਼ਾ ਲੈ ਕੇ ਰਹਾਂਗੇ। ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਸੋ ਸਾਥੀਓ, ਕੁੱਲ ਹਿੰਦ ਮਜ਼ਦੂਰ ਯੂਨੀਅਨ ਦੇ ਮੀਤ ਸਕੱਤਰ ਤੋਤਾ ਸਿੰਘ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਕਾ ਜਿੰਦਾਬਾਦ! ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਬਾਰਿਸ਼ ਨਾਲ ਢਹਿ ਢੇਰੀ ਹੋਏ ਮਕਾਨਾਂ ਦਾ ਮੁਆਵਜ਼ਾ ਦਿਓ। ਬਾਰਿਸ਼ ਨਾਲ ਢਹਿ ਢੇਰੀ ਹੋਏ ਮਕਾਨਾਂ ਦਾ ਮੁਆਵਜ਼ਾ ਦਿਓ। ਬਾਲੇ ਬੱਤਿਆਂ ਵਾਲੇ ਬ- ਮਕਾਨਾਂ ਦਾ ਮੁਆਵਜ਼ਾ ਦਿਓ। ਘਰ ਪਾਉਣ ਵਾਸਤੇ ਪੰਜ ਲੱਖ ਰੁਪਏ ਦੀ ਗ੍ਰਾਂਟ ਦਿਓ। ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ!
ਚਾਹੀਦੀ ਉਹਨੂੰ, ਇਹ ਸਭ ਨਿਕੰਮੇ ਨੇ। ਇਸ ਲਈ ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ। ਹੁਣ ਸਾਡੇ ਸਰਦਾਰ ਜਸਵਿੰਦਰ ਸਿੰਘ
ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਆਗੂ ਕਾਕਾ ਸਿੰਘ ਖੁੰਡੇ ਹਲਾਲ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਪੰਜਾਬ ਖੇਤ ਮਜ਼ਦੂਰ ਸਭਾ ਦੇ ਜ਼ਿਲ੍ਹੇ ਦੇ ਆਗੂ, ਜ਼ਿਲ੍ਹਾ ਪ੍ਰਧਾਨ ਤੇ ਸੂਬਾ
ਕਾਰਨ ਜਿੱਥੇ ਕਿਸਾਨੀ ਪ੍ਰਭਾਵਿਤ ਹੋਈ ਨੇ, ਕਿਸਾਨੀ ਦਾ ਵੱਡਾ ਨੁਕਸਾਨ ਹੋਇਆ ਹੈ, ਪਰ ਅਸੀਂ ਤਾਂ ਪਹਿਲਾਂ ਹੀ ਬੇਜ਼ਮੀਨੇ ਨੇ, ਪਹਿਲਾਂ ਹੀ ਜ਼ਮੀਨਾਂ ਹੈ ਨੇ। ਪਹਿਲਾਂ ਅੱਜ ਜਦੋਂ ਵੀ ਅਸੀਂ ਦੇਖਦੇ ਹਾਂ ਕਿ ਸਾਡੇ ਮਜ਼ਦੂਰਾਂ ਦੀ ਕਿਤੇ ਚਰਚਾ ਨਹੀਂ ਚੱਲ ਰਹੀ, ਕਿਤੇ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਨਹੀਂ, ਉਹਨਾਂ ਨੂੰ ਕੋਈ ਰੋਕਦਾ ਨਹੀਂ, ਉਹਨਾਂ ਨੂੰ ਸਮਾਂ ਕੁਰਸੀ ਤੇ ਆਪ ਆ ਕੇ ਆਉਂਦੇ ਆ। ਸਾਡੇ ਬੰਦੇ ਘੰਟਾ ਘੰਟਾ ਉਡੀਕੀ ਜਾਂਦੇ ਵੀ ਕਦੋਂ ਸਾਹਿਬ ਦੀ ਘੰਟੀ ਖੜ
ਨਰੇਗਾ ਕੰਮ ਚਾਲੂ ਕਰੋ।
ਤਰਸੇਮ ਨੂੰ ਪਿੱਛੇ ਕਰੀ ਯਾਰ, ਉਹਨੂੰ ਪਿੱਛੇ ਕਰ।
ਸੌ ਰੁਪਇਆ ਦਿਹਾੜੀ ਲਾਗੂ ਕਰੋ। ਵਿਧਵਾ ਬੁਢਾਪਾ ਅੰਗਹੀਣ ਪੈਨਸ਼ਨ ਪੰਜ ਹਜ਼ਾਰ ਰੁਪਇਆ ਲਾਗੂ ਕਰੋ। ਵਿਧਵਾ ਬੁਢਾਪਾ ਅੰਗਹੀਣ ਪੈਨਸ਼ਨ ਪੰਜ ਹਜ਼ਾਰ ਰੁਪਇਆ ਲਾਗੂ ਕਰੋ। ਵੋਟਾਂ ਵੇਲੇ ਕੀਤੀਆਂ ਗਰੰਟੀਆਂ ਲਾਗੂ ਕਰੋ। ਜੋ ਝੂਠੇ ਚੋਣ ਵਾਅਦੇ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ! ਝੂਠੇ ਚੋਣ ਵਾਅਦੇ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪਿੱਟੋ ਹਾਏ ਹਾਏ! ਤੁਸੀਂ ਵੀ ਪਿੱਟੋ ਹਾਏ ਹਾਏ! ਮੈਂ ਵੀ ਪਿੱਟਾਂ ਹਾਏ ਹਾਏ! ਸਾਰੇ ਪਿੱਟੋ ਹਾਏ ਹਾਏ! ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਨਰੇਗਾ ਦਾ ਕੰਮ ਤੁਰੰਤ ਚਾਲੂ ਕਰੋ। ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ? ਧੰਨਵਾਦ ਸਾਥੀਓ, ਸਾਰੀਆਂ ਭੈਣਾਂ ਭਰਾਵਾਂ ਦਾ ਧੰਨਵਾਦ।
ਕੀ ਕਰਨਗੇ ਜੇਲ੍ਹਾਂ ਥਾਣੇ? ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਨਰੇਗਾ ਮਜ਼ਦੂਰਾਂ ਬੰਦ ਕੰਮ ਕਰਨ ਵਾਲੀ ਸਰਕਾਰ ਮੁਰਦਾਬਾਦ। ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ, ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ। ਹੜ੍ਹਾਂ ਬਾਰਿਸ਼ਾਂ ਨਾਲ ਢਹਿ ਢੇਰੀਆਂ ਮਕਾਨਾਂ ਦਾ ਮੁਆਵਜ਼ਾ ਦਿਓ, ਮਾਰ ਹੜ੍ਹਾਂ ਨਾਲ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿਓ। ਮਜ਼ਦੂਰਾਂ ਦਾ ਸਾਂਝਾ ਮੋਰਚਾ, ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ, ਪੀੜੀਆਂ ਭੈਣਾਂ ਦਾ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ, ਕਿਹੜੀ ਜਥੇਬੰਦੀ ਹੈ, ਜਿਹੜਾ ਤੁਸੀਂ ਅੱਜ ਸ੍ਰੀ ਮੁਕਤਸਰ ਸਾਹਿਬ ਡੀਸੀ ਦਫ਼ਤਰ ਦੇ ਬਾਹਰ ਅੱਗੇ ਜੋ ਐਡੇ ਵੱਡੇ ਇਕੱਠ ਨਾਲ ਜੋ ਅੱਜ ਅ, ਧਰਨਾ ਲਗਾਇਆ, ਕੀ ਗੱਲਬਾਤ ਹੈ ਜੀ?
ਮੇਰਾ ਨਾਮ ਜੀ ਹਰਜੀਤ ਸਿੰਘ ਮਦਰਸਾ, ਜਥੇਬੰਦੀ ਆ ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਸਕੱਤਰ, ਸੂਬਾ ਕਮੇਟੀ ਮੈਂਬਰ। ਅੱਜ ਮਸਲਾ ਇਹ ਆ ਜੀ, ਜਿਹੜਾ ਸਾਂਝਾ ਮੋਰਚਾ ਮਜ਼ਦੂਰ ਜਥੇਬੰਦੀਆਂ ਦਾ ਬਣਿਆ, ਉਸ ਮੋਰਚੇ ਦੇ ਸੱਦੇ ਤੇ ਅੱਜ ਸਾਰੇ ਪੰਜਾਬ ਦੇ ਵਿੱਚ ਤਹਿਸੀਲਾਂ ਤੇ, ਐਸਡੀਐਮ ਦਫ਼ਤਰਾਂ ਤੇ, ਡੀਸੀ ਦਫ਼ਤਰਾਂ ਤੇ ਜਿਹੜੇ ਸਾਰੇ ਪੰਜਾਬ 'ਚ ਮੁਜ਼ਾਹਰੇ ਹੋ ਰਹੇ ਆ। ਮੁਜ਼ਾਹਰੇ ਹੋ ਰਿਹਾ ਕਿ ਜਿਹੜੇ ਪਿਛਲੇ ਦਿਨਾਂ ਤੋਂ ਹੜ੍ਹਾਂ ਦੀਆਂ ਆਫਤਾਂ ਕਾਰਨ, ਬਾਰਿਸ਼ਾਂ ਦੇ ਕਾਰਨ ਜਿਹੜੇ ਪੰਜਾਬ ਦੇ ਅੰਦਰ ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਇਹ ਵੱਡੀ ਮਾਰ ਪਈ ਆ, ਉਹਦੇ ਜਿਹੜੀ ਵੱਡੀ ਮਾਰ ਪਈ ਆ, ਉਸ ਮਾਰ ਦੇ ਵਿੱਚ ਫਸਲਾਂ ਤਬਾਹ ਹੋਈਆਂ, ਘਰ ਤਬਾਹ ਹੋਏ ਆ, ਮਾਲ ਡੰਗਰ ਜਿਹੜਾ ਮਰਿਆ, ਮਾਲੀ ਜਾਨੀ ਨੁਕਸਾਨ ਹੋਇਆ। ਉਹਦੇ ਸਬੰਧ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਕੋਈ ਇੰਨੀ ਬਾਹਲੀ ਕੋਈ ਦਿੱਖ ਨਹੀਂ ਵਿਖਾਈ। ਜਿਹੜਾ ਉਹਨਾਂ ਦੇ ਗੱਲ ਬ- ਕਰਨੀ ਚਾਹੀਦੀ ਸੀ, ਜਿਹੜਾ ਉਹਨਾਂ ਦੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਸੀ, ਉਹ ਬਾਂਹ ਨਹੀਂ ਫੜੀ। ਇਸ ਕਰਕੇ ਜਿਹੜਾ ਐਲਾਨ ਕੀਤਾ ਭਗਵੰਤ ਮਾਨ ਨੇ ਕਿ ਅਸੀਂ ਵੀਹ ਹਜ਼ਾਰ ਰੁਪਇਆ ਕਿੱਲੇ ਦਾ ਨੁਕਸਾਨ ਦੇਵਾਂਗੇ, ਅਸੀਂ ਕਹਿੰਦੇ ਆ ਉਹ ਠੀਕ ਆ, ਪਰ ਜਿਹੜਾ ਉਹ ਘੱਟ ਆ ਜੇ, ਜਿਹੜਾ ਨੁਕਸਾਨ ਹੋਇਆ ਉਹ ਪੂਰਾ ਨਹੀਂ ਹੋ ਰਿਹਾ। ਉਹਨਾਂ ਨੇ ਕਿਹਾ ਕਿ ਅਸੀਂ ਇਹ ਜਿਹੜਾ ਘਰ ਢਹਿ ਗਿਆ ਉਹਦਾ ਮੁਆਵਜ਼ਾ ਦੇਵਾਂਗੇ, ਜਿਹੜੀਆਂ ਮੌਤਾਂ ਹੋ ਗਈਆਂ ਉਹਦਾ ਚਾਰ ਲੱਖ ਰੁਪਈਆ ਅਸੀਂ ਮੁਆਵਜ਼ਾ ਦੇਵਾਂਗੇ, ਜਿਹੜੇ ਘਰ ਕਮਜ਼ੋਰ ਆ ਉਹ ਘਰ ਬਣਾਉਣ ਵਾਸਤੇ ਅਸੀਂ ਮੁਆਵਜ਼ਾ ਦੇਵਾਂਗੇ। ਪਰ ਉੱਥੇ ਸਾਡੇ ਮਜ਼ਦੂਰ ਦੀ ਇੱਕ ਵੀ ਗੱਲ ਨਹੀਂ ਕੀਤੀ ਉਹਨੇ, ਮਜ਼ਦੂਰ ਦੀ ਇੱਕ ਵੀ ਮੂੰਹ ਨਹੀਂ ਫੁੱਟਿਆ ਵੀ ਅਸੀਂ ਮਜ਼ਦੂਰ ਨੂੰ ਕੀ ਦੇਣਾ। ਅਸੀਂ ਕਹਿੰਦੇ ਆ ਕਿ ਜੇ ਕਿਸਾਨੀ ਖਰਾਬ ਹੋਈ ਆ, ਫਸਲਾਂ ਖਰਾਬ ਹੋਈਆਂ, ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਕਿਸਾਨ ਨੂੰ ਮਿਲਣਾ ਚਾਹੀਦਾ। ਉਹਦੇ ਨਾਲ ਉੱਥੇ ਖੇਤਾਂ ਦੇ ਵਿੱਚ ਸਾਡੇ ਮਜ਼ਦੂਰ ਨੇ ਵੀ ਕੰਮ ਕਰਨਾ ਸੀ, ਉੱਥੇ ਸਾਡੇ ਮਜ਼ਦੂਰ ਨੇ ਵੀ ਉੱਥੇ ਹੀ ਰੋਟੀ ਖਾਣੀ ਆ, ਪਰ ਮਜ਼ਦੂਰ ਨੂੰ ਵੀ ਉੱਥੇ ਘੱਟੋ ਘੱਟ ਹਰੇਕ ਪਰਿਵਾਰ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਘਰ ਉਹਨਾਂ ਦੇ ਢਹਿ ਢੇਰੀ ਹੋ ਗਿਆ, ਉਹਨਾਂ ਨੂੰ ਘੱਟੋ ਘੱਟ ਪੰਦਰਾਂ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਬਾਲੇ ਗਾਡਰਾਂ ਵਾਲੇ ਘਰ ਆ, ਕਿਉਂਕਿ ਕਮਜ਼ੋਰ ਆ, ਚੋਰ ਆ, ਉਹਨਾਂ ਨੂੰ ਘੱਟੋ ਘੱਟ ਪੰਜ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇ, ਉਹ ਆਪਣੇ ਘਰ ਠੀਕ ਬਣਾ ਸਕਣ। ਇਸੇ ਤਰ੍ਹਾਂ ਜਿਹੜੇ ਨੁਕਸਾਨ ਹੋ ਗਿਆ, ਮੱਝਾਂ ਰੁੜ ਗਈਆਂ, ਉਹ ਮੱਝ ਦਾ ਇੱਕ ਪਸ਼ੂ ਦਾ ਘੱਟੋ ਘੱਟ ਇੱਕ ਲੱਖ ਰੁਪਈਆ ਉਹਦਾ ਮੁਆਵਜ਼ਾ ਸਰਕਾਰ ਦੇਵੇ। ਪਰ ਸਰਕਾਰ ਨੇ ਮਜ਼ਦੂਰਾਂ ਦੇ ਕੋਈ ਵੀ ਗੱਲ ਨਹੀਂ ਕੀਤੀ ਤੇ ਅਸੀਂ ਕਹਿੰਦੇ ਕਿ ਮਜ਼ਦੂਰਾਂ ਨੂੰ ਵੀ ਨਾਲ ਦਾ ਬਣਦਾ ਹੱਕ ਦਿੱਤਾ ਜਾਵੇ। ਦੂਜੀ ਗੱਲ ਕਿ ਉੱਥੇ ਜਿਹੜੀਆਂ ਅਨਾਜ ਮੰਡੀਆਂ, ਜਿਹੜੇ ਦੋ ਹਜ਼ਾਰ ਪਿੰਡ ਪ੍ਰਭਾਵਿਤ ਹੋਏ ਆ, ਪਾਣੀ ਨਾਲ ਡੁੱਬੇ ਆ, ਉਹ ਉੱਥੇ ਅਨਾਜ ਮੰਡੀਆਂ ਵੀ ਆ ਜਿੱਥੇ ਕੱਚੇ ਪੱਲੇਦਾਰ ਕੰਮ ਕਰਦੇ ਆ, ਫੂਡ ਏਜੰਸੀਆਂ ਵਿੱਚ ਕੰਮ ਕਰਦੇ ਆ, ਪਰ ਉਹਨਾਂ ਵਾਸਤੇ ਵੀ ਕੋਈ ਸਰਕਾਰ ਨੇ ਮੁਆਵਜ਼ਾ ਨਹੀਂ ਐਲਾਨਿਆ। ਕੋਈ ਜਿਹੜੇ ਦੁਕਾਨਦਾਰ ਰੇਹੜੀ ਫੜੀ ਵਾਲੇ ਆ, ਉਹਨਾਂ ਵਾਸਤੇ ਕੋਈ ਮੁਆਵਜ਼ਾ ਨਹੀਂ ਕੋਈ ਐਲਾਨਿਆ। ਇਸ ਕਰਕੇ ਅਸੀਂ ਕਹਿੰਦੇ ਆ ਜਿਹੜੇ ਪੱਲੇਦਾਰ ਆ, ਪੱਲੇਦਾਰਾਂ ਨੇ ਵੀ ਉੱਥੋਂ ਆਪਣੀ ਕਮਾਈ ਕਰਨੀ ਸੀ, ਉਸੇ ਅਨਾਜ ਤੇ ਆਪਣੀ ਮਿਹਨਤ ਕਰਨੀ ਸੀ, ਪੱਲੇਦਾਰਾਂ ਨੂੰ ਵੀ ਘੱਟੋ ਘੱਟ ਯੋਗ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਰੇਹੜੀ ਫੜੀ ਜਾਂ ਦੁਕਾਨਦਾਰ ਆ, ਉਹ ਦੁਕਾਨਾਂ ਰੁੜ ਗਈਆਂ, ਉਹਨਾਂ ਨੂੰ ਵੀ ਮੁਆਵਜ਼ਾ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਸ ਕਰਕੇ ਜਿਹੜੇ ਨਰੇਗਾ ਮਜ਼ਦੂਰ ਆ, ਨਰੇਗਾ ਮਜ਼ਦੂਰ ਵੱਡੀ ਪੱਧਰ ਤੇ ਘਰਾਂ ਦੇ ਵਿੱਚ ਬੈਠੇ ਆ, ਕੰਮ ਨਹੀਂ ਮਿਲ ਰਿਹਾ ਉਹਨਾਂ ਨੂੰ, ਕਿਉਂ ਕੰਮ ਦੀ ਲੋੜ ਆ। ਅਸੀਂ ਕਹਿੰਦੇ ਕਿ ਕੰਮ ਆ ਜਿਹੜਾ ਉਹ ਸਰਕਾਰ ਸੜਕਾਂ ਤੇ, ਨਹਿਰਾਂ ਤੇ, ਕੱਸੀਆਂ ਤੇ, ਦਰਿਆਵਾਂ ਤੇ, ਨਹਿਰਾਂ ਤੇ, ਜੋ ਖਾਲਿਆਂ ਤੇ ਕੰਮ ਸਫਾਈ ਦਾ, ਉਹ ਕੰਮ ਤੁਰੰਤ ਚਾਲੂ ਕਰਕੇ ਸਾਰੇ ਪੰਜਾਬ ਦੇ ਅੰਦਰ ਜਿਹੜਾ ਕੰਮ ਬੰਦ ਕੀਤਾ ਉਹ ਕੰਮ ਚਾਲੂ ਕਰਕੇ ਉਹ ਕੰਮ ਚਾਲੂ ਕੀਤਾ ਜਾਵੇ ਤੇ ਮਜ਼ਦੂਰਾਂ ਨੂੰ ਤੁਰੰਤ ਕੰਮ ਦਿੱਤਾ ਜਾਵੇ। ਇਸੇ ਤਰ੍ਹਾਂ ਮੰਗਾਂ ਹੈ ਕਿ ਸਾਡੀਆਂ ਜਿਹੜੀ ਪੈਨਸ਼ਨ ਉਹਦਾ ਵਾਧਾ ਹੋਵੇ, ਜਿਵੇਂ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਦੇਣਾ ਸੀ ਔਰਤਾਂ ਨੂੰ ਉਹ ਦਿੱਤਾ ਜਾਵੇ। ਇਸੇ ਤਰ੍ਹਾਂ ਮਜ਼ਦੂਰ ਮੰਗਾਂ ਤੇ ਅਸੀਂ ਗੱਲ ਕਰਨੇ ਆ। ਅੱਜ ਸਾਂਝਾ ਫਰੰਟ ਜਿਹੜਾ ਮਜ਼ਦੂਰ ਮੋਰਚਾ ਬਣਿਆ, ਉਹਦੀ ਅਗਵਾਈ ਦੇ ਵਿੱਚ ਅੱਜ ਅਸੀਂ ਧਰਨਾ ਲਾਇਆ, ਇਹਨਾਂ ਮੰਗਾਂ ਤੇ ਅਸੀਂ ਧਰਨਾ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਜੀ ਤੇ ਕਿਹੜੀ ਜਥੇਬੰਦੀ ਹੈ?
ਮੈਂ ਕਾਕਾ ਸਿੰਘ, ਪੰਜਾਬ ਖੇਤ ਮਜ਼ਦੂਰ ਯੂਨੀਅਨ ਬਲਾਕ ਪ੍ਰਧਾਨ ਹਾਂ ਜੀ। ਅੱਜ ਦਾ ਜੋ ਸਾਡਾ ਸਾਂਝੇ ਮੋਰਚੇ ਦਾ ਸੱਦਾ ਸੀਗਾ ਕਿ ਹੜ੍ਹ ਪੀੜਤਾਂ ਦੀ ਜਿਹੜੀ ਆ ਮੰਗਾਂ ਨੇ, ਉਹਨਾਂ ਦੇ ਮਸਲੇ ਨੇ, ਉਹਨਾਂ ਤੇ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਕੱਲ੍ਹ ਤੋਂ ਨੂੰ ਵੀ ਲਾਵਾਂਗੇ। ਅੱਜ ਵੀ ਸਾਡੇ ਇਹ ਜਿਹੜੇ ਧਰਨੇ ਆ ਡੀਸੀ ਦਫ਼ਤਰ ਅੱਜ ਦੇ ਮੋਰਚੇ ਆ ਸਾਡੇ। ਮਾਮਲਾ ਇਹ ਹੈ ਜੀ ਸਾਡਾ ਵੀ ਜਦੋਂ ਬੇਜ਼ਮੀਨੇ ਕਿਸਾਨ ਆ, ਥੋੜ੍ਹ ਜ਼ਮੀਨੇ ਕਿਸਾਨ ਆ ਤੇ ਖੇਤ ਮਜ਼ਦੂਰ ਨੇ, ਇਹਨਾਂ ਤੋਂ ਤਿੰਨਾਂ ਧਿਰਾਂ ਦੀ ਜਿਹੜੀ ਹਾਲਤ ਇੱਕੋ ਜਿਹੀ ਹੈ, ਕਿਉਂਕਿ ਇਹਨਾਂ ਕੋਲੇ ਕੋਈ ਖਾਣ ਦਾ ਐਡਾ ਕੋਈ ਵੱਡਾ ਪ੍ਰਬੰਧ ਹੈ ਨਹੀਂ, ਜਿਹਦੇ ਕਾਰਨ ਕਰਕੇ ਅਸੀਂ ਕਹਿੰਦੇ ਵੀ ਫੌਰੀ ਤੌਰ ਤੇ ਇਹ ਇਹ ਜਿਹੜੀਆਂ ਤਿੰਨ ਧਿਰਾਂ ਨੇ, ਇਹਨਾਂ ਦੀ ਫੌਰੀ ਬਾਂਹ ਫੜੀ ਜਾਵੇ, ਫੌਰੀ ਇਹਨਾਂ ਦਾ ਇਹਨਾਂ ਨੂੰ ਪ੍ਰਬੰਧ ਕੀਤੇ ਜਾਣ। ਖਾਸ ਕਰਕੇ ਜੋ ਇਹਨੇ ਜਿਨ੍ਹਾਂ ਦੇ ਕਮਰੇ ਡਿੱਗ ਪਏ, ਜਿਹੜੀ ਅੱਜ ਸੱਜਰੀ ਕਮਾਉਂਦੇ ਸੱਜਰੀ ਖਾਣੀ, ਜਿਨ੍ਹਾਂ ਦਾ ਕਮਾ ਕੇ ਖਾਣ ਨਾਲ ਟਾਈਮ ਪਾਸ ਹੁੰਦਾ ਸੀ, ਫਿਰ ਅੱਜ ਉਹ ਬੇਰੁਜ਼ਗਾਰ ਹੋ ਗਿਆ, ਵਿਹਲੇ ਹੋ ਗਿਆ। ਤੇ ਹੁਣ ਸਰਕਾਰ ਤਿੰਨਾਂ ਮਹੀਨਿਆਂ ਤੋਂ ਪਹਿਲਾਂ ਕਣਕ ਦਿੰਦੀ ਸੀ, ਕੀ ਅੱਜ ਸਰਕਾਰ ਦਾ ਫਰਜ਼ ਨਹੀਂ ਬਣਦਾ ਵੀ ਫੌਰੀ ਜਿਹੜੀ ਆਫਤ ਆਈ ਹੋਈ ਆ, ਆਫਤ ਤੁਸੀਂ ਲਿਆਂਦੀ ਹੋਈ ਆ, ਉਸ ਆਫਤ ਵਾਸਤੇ ਸਾਨੂੰ ਫੌਰੀ ਡਿਪੂਆਂ ਦੇ ਮੂੰਹ ਖੋਲ੍ਹਣੇ ਚਾਹੀਦੇ ਆ। ਹਜ਼ਾਰਾਂ ਟਾਣਾ ਜਿਹੜੀ ਕਣਕ ਆ ਉਹ ਗੋਦਾਮਾਂ 'ਚ ਪਈ ਗਲ ਜਾਂਦੀ ਆ ਤੇ ਲੱਖਾਂ ਰੁਪਈਆ ਤੁਸੀਂ ਉਹਨੂੰ ਮੁੜ ਕੇ ਗੋਦਾਮਾਂ 'ਚੋਂ ਚੱਕ ਕੇ ਸਿੱਟਣ ਤੇ ਲਾਉਂਦੇ ਆ, ਉਹ ਅੱਜ ਕੀ ਵੰਡੀ ਨਹੀਂ ਜਾ ਸਕਦੀ? ਪਰ ਅਸਲ ਸਰਕਾਰ ਲੋਕਾਂ ਪੱਖੀ ਨਹੀਂ, ਇਹ ਜੋਕ ਪੱਖੀ ਨੇ, ਜੋ ਕੋ ਜਿਵੇਂ ਕਹਿੰਦੀਆਂ ਨੇ ਉਵੇਂ ਕਰਦੇ ਨੇ। ਇਸ ਕਰਕੇ ਸਾਡੀ ਮੰਗ ਹੈ ਕਿ ਇਹ ਜਿਹੜੀ ਫੌਰੀ ਰਾਹਤ ਆ ਫੌਰੀ ਵੰਡੀ ਜਾਵੇ ਤੇ ਕੱਲੀ ਕਣਕ ਵੰਡਣ ਨਾਲ ਨਹੀਂ ਗੱਲ ਚੱਲਣੀ, ਇਹਦੇ ਨਾਲ ਸਾਨੂੰ ਉਹਦੇ ਹੋਰ ਚੀਜ਼ਾਂ ਵੀ ਚਾਹੀਦੀਆਂ, ਘਿਓ ਚਾਹੀਦਾ, ਮਿਰਚ ਮਸਾਲਾ ਚਾਹੀਦਾ, ਖੰਡ ਚਾਹੀਦੀ ਆ, ਜਿਹੜੀਆਂ ਜਿਹੜੀਆਂ ਜਿੰਨੀਆਂ ਵੀ ਸਾਨੂੰ ਰਸੋਈ ਦੀਆਂ ਚੀਜ਼ਾਂ ਨੇ ਇਹ ਸਾਰੀਆਂ ਦੀ ਲੋੜ ਆ, ਸਾਰੀਆਂ ਦਿੱਤੀਆਂ ਜਾਣ। ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਸਰਕਾਰ ਆਉਣੀ ਆ ਪਿੰਡਾਂ 'ਚ, ਕਿਉਂਕਿ ਸਰਕਾਰ ਪਿੰਡਾਂ 'ਚੋਂ ਚੱਲਦੀ ਆ, ਲੋਕ ਬਣਾਉਂਦੇ ਆ, ਤੇ ਜੇ ਲੋਕਾਂ ਦੀ ਤੁਸੀਂ ਬਾਂਹ ਨਹੀਂ ਫੜਦੇ, ਲੋਕਾਂ ਦੀ ਸਾਰ ਨਹੀਂ ਲੈਂਦੇ, ਫਿਰ ਲੋਕ ਪਿੰਡਾਂ 'ਚੋਂ ਤੁਹਾਨੂੰ ਦਵਲਣਗੇ। ਇਸ ਕਰਕੇ ਮਾਂ ਬੰਦੇ ਦਾ ਪੁੱਤ ਬਣ ਕੇ ਅਸੀਂ ਕਹਿੰਦੇ ਵੀ ਜਿੰਨਾ ਤੁਸੀਂ ਵੀਹ ਹਜ਼ਾਰ ਕਿਸਾਨਾਂ ਨੂੰ ਕਿਹਾ ਉਹ ਕੋਈ ਜਾਇਜ਼ ਨਹੀਂ। ਵੀਹ ਹਜ਼ਾਰ ਰੁਪਏ ਦਾ ਬਣਦਾ ਕੀ ਆ, ਆਉਂਦਾ ਕੀ ਆ? ਉਹਨਾਂ ਨੂੰ ਵੀ ਢੁਕਵਾਂ ਮੁਆਵਜ਼ਾ ਹੋਰ ਵੱਧ ਦਿੱਤਾ ਜਾਵੇ। ਤੇ ਮਜ਼ਦੂਰਾਂ ਨੂੰ ਜਿੰਨਾ ਤੂੰ ਅੱਖੋਂ ਪਰੋਖੇ ਕੀਤਾ, ਮਜ਼ਦੂਰਾਂ ਦਾ ਤਾਂ ਭਗਵੰਤ ਮਾਨ ਜਦੋਂ ਦਾ ਆਇਆ ਉਹਦਾ ਮੂੰਹ ਹੀ ਪੱਕ ਜੇ, ਜੇ ਮਜ਼ਦੂਰ ਪੁੱਤ ਕੋਈ ਸ਼ਬਦ ਹੀ ਬੋਲਿਆ ਤਾਂ। ਮਾਂ ਦੇ ਪੁੱਤ ਨੇ ਅਜੇ ਤੱਕ ਮਜ਼ਦੂਰਾਂ ਦਾ ਨਾਂ ਹੀ ਨਹੀਂ ਲਿਆ। ਇਸ ਕਰਕੇ ਮਜ਼ਦੂਰ ਦੇਖ ਰਹੇ ਆ ਕਿ ਤੁਸੀਂ ਮਜ਼ਦੂਰਾਂ ਨੂੰ ਅੱਖੋਂ ਪਰੋਖੇ ਕੀਤਾ ਹੋਇਆ, ਤਾਂ ਆਉਣ ਵਾਲੇ ਦਿਨਾਂ 'ਚ ਮਜ਼ਦੂਰ ਆਪਦੀਆਂ ਮੰਗਾਂ ਲਈ ਤੁਹਾਡੇ ਨਾਲ ਫਿਰ ਆਉਣ ਵਾਲੇ ਦਿਨਾਂ 'ਚ ਉੱਨੀ ਇੱਕੀ ਵੇਖਣਗੇ। ਇਸ ਕਰਕੇ ਸਾਡੀ ਮੰਗ ਹੈ ਕਿ ਡਿੱਗੇ ਹੋਏ ਮਕਾਨਾਂ ਦੇ ਫੌਰੀ ਮੁਆਵਜ਼ੇ ਦਿੱਤੇ ਜਾਣ, ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਉਹਨਾਂ ਦਾ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ, ਤੇ ਜਿਹੜੀ ਗੋਦਾਮਾਂ 'ਚ ਕਣਕ ਪਈ ਗਲੀ ਜਾਂਦੀ ਹੈ ਉਹਨੂੰ ਫੌਰੀ ਵੰਡਿਆ ਜਾਵੇ। ਉਹ ਲੋਕ ਜਿਹੜੇ ਅੱਜ ਵਿਚਾਰੇ ਭੁੱਖੇ ਬੈਠੇ ਆ, ਜਿਨ੍ਹਾਂ ਤੇ ਅੱਜ ਸਾਡੇ ਤੇ ਇੱਕ ਜਾਤੀ ਦਾ ਵੀ ਤਬਕਾ ਲੱਗਿਆ ਹੋਇਆ, ਕਲੰਕ ਲੱਗਿਆ ਹੋਇਆ ਕਿ ਇਹ ਨੀਵੀਂ ਜਾਤੀ ਦੇ, ਨਿੱਕੀ ਜਾਤੀ ਦੇ ਆ, ਇਸ ਕਰਕੇ ਜਿਹੜਾ ਰਾਸ਼ਨ ਆ ਇਹ ਤਾਂ ਵੱਡਿਆਂ ਵਾਸਤੇ ਆਇਆ। ਪਰ ਭਰਾਵੋ, ਅਸੀਂ ਕਲੰਕ ਸਾਡੇ ਤਾਂ ਹੀ ਲੱਗਿਆ ਜੇ ਸਾਡੇ ਕੋਲ ਕੋਈ ਜ਼ਮੀਨ ਦਾ ਔੜਾ ਹੈ ਨਹੀਂ, ਜੇ ਜ਼ਮੀਨ ਦਾ ਔੜਾ ਹੁੰਦਾ ਕਿਹਦੀ ਹਿੰਮਤ ਸੀ ਅੱਜ ਸਾਡੀਆਂ ਜਾਤਾਂ ਪਰਖਦਾ? ਕਿਹਦੀ ਹਿੰਮਤ ਸੀ ਸਾਡੀਆਂ ਔਰਤਾਂ ਨੂੰ ਸਾਗ ਦੀ ਚੀਰਨੀ ਪਿੱਛੇ, ਬਾਥੂ ਦੀ ਚੀਰਨੀ ਪਿੱਛੇ, ਜੇ ਕਿਤੇ ਲੱਕੜਾਂ ਦੀ ਮੋੜੀ ਖਿੱਚ ਲਿਆਉਂਦੇ ਤਾਂ ਵੀ ਸਾਨੂੰ ਚੋਰ ਕਹਿੰਦੇ ਆ ਵੀ ਇਹ ਚੋਰ ਆ। ਇਸ ਕਰਕੇ ਭਰਾਵੋ, ਇਹ ਕਾਣੀ ਵੰਡ ਦਾ ਰੌਲਾ, ਜਿੱਦੇ ਕਾਣੀ ਵੰਡ ਖਤਮ ਹੋਊਗੀ ਉਹਦੇ ਕਦਰ, ਉਹਦੇ ਕੀਮਤ, ਉਹਦੇ ਸਾਡੀ ਪੁੱਛ ਦੱਸ ਪੈਣ ਹੋਣ ਲੱਗਣੀ ਆ। ਇਸ ਕਰਕੇ ਜ਼ਮੀਨਾਂ ਵੰਡਾਉਣ ਵੱਲ ਆਪਾਂ ਸਾਰੇ ਤੁਰ ਗਏ, ਫੇਰ ਹੀ ਕੋਈ ਸਾਡੇ ਧੋਣੇ ਧੋਤੇ ਜਾ ਸਕਦੇ ਆ, ਫੇਰ ਹੀ ਸਾਡੀ ਜ਼ਿੰਦਗੀ 'ਚ ਖੁਸ਼ਹਾਲੀ ਤੇ ਸਾਡੇ ਘਰਾਂ 'ਚ ਖੁਸ਼ਹਾਲੀ ਆ ਸਕਦੀ ਆ, ਫੇਰ ਹੀ ਸਾਡਾ ਮਾਣ ਸਤਿਕਾਰ, ਫੇਰ ਹੀ ਸਾਡੀ ਇੱਜ਼ਤ ਬਣ ਸਕਦੀ ਆ। ਬੇਜ਼ਮੀਨੇ ਹੋਣ ਕਰਕੇ ਸਾਡਾ ਕਿਤੇ ਸਤਿਕਾਰ ਨਹੀਂ, ਕਿਤੇ ਇੱਜ਼ਤ ਮਾਣ ਨਹੀਂ। ਇਸ ਕਰਕੇ ਸਾਡੀ ਸਾਰੇ ਮਜ਼ਦੂਰਾਂ ਨੂੰ ਅਪੀਲ ਹੈ, ਬੇਜ਼ਮੀਨੇ ਕਿਸਾਨਾਂ ਨੂੰ ਵੀ ਅਪੀਲ ਹੈ। ਬਹੁਤੇ ਵਾਰੀ ਕੀ ਕਰਦੇ ਵੱਡੇ ਜਗੀਰ ਜਗੀਰਦਾਰ, ਜਿਹੜੇ ਬੇਜ਼ਮੀਨੇ ਕਿਸਾਨ ਆ ਉਹਨਾਂ ਨੂੰ ਵੀ ਕਹਿੰਦੇ ਆ ਹੁਣ ਵਿਹੜੇ ਵਾਲੇ ਇਕੱਠੇ ਹੋ ਕੇ ਆਪਣੀਆਂ ਜ਼ਮੀਨਾਂ ਖੋਹਣਗੇ। ਨਹੀਂ ਭਰਾਵੋ, ਬੇਜ਼ਮੀਨੇ ਕਿਸਾਨਾਂ ਨੂੰ ਵੀ ਮਿਲਣਗੀਆਂ, ਥੋੜ੍ਹੇ ਜ਼ਮੀਨੇ ਕਿਸਾਨਾਂ ਨੂੰ ਵੀ ਮਿਲਣਗੀਆਂ, ਪਰ ਜੇ ਅਸੀਂ ਇਕੱਠੇ ਹੋ ਜਾਈਏ ਤਾਂ ਦੋਨੇ ਧਿਰਾਂ ਨੂੰ ਮਿਲਣਗੀਆਂ, ਦੋਨੇ ਧਿਰਾਂ ਦੇ ਧੋਣੇ ਧੋਤੇ ਜਾ ਸਕਦੇ ਆ। ਨਹੀਂ ਤੁਸੀਂ ਵੀ ਸਾਡੇ ਵਾਲੀ ਹਾਲਤ 'ਚ ਆ ਤੇ ਅਸੀਂ ਤਾਂ ਹੈਗੇ ਆ ਕਿ ਅਸੀਂ ਤਾਂ ਨੰਗ ਭੁੱਖ ਨਾਲ ਪਹਿਲਾਂ ਹੀ ਘੁਲ ਰਹੇ ਆ। ਇਸ ਕਰਕੇ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਜੇ ਲਾਗੂ ਤਾਂ ਹੋਊਗਾ ਜੇ ਦੋਨੇ ਧਿਰਾਂ ਇਕੱਠੀਆਂ ਹੋਣਗੀਆਂ। ਇਸ ਕਰਕੇ ਅੱਜ ਦੀ ਸਾਡੀ ਵੀ ਮੁਹਿੰਮ ਵੀ ਇਹੀ ਆ ਵੀ ਵੀ ਬੇਜ਼ਮੀਨਾਂ ਦੀ ਸਾਰ ਲਵੇ ਸਰਕਾਰ, ਜੇ ਨਹੀਂ ਲੈਂਦੀ ਤਾਂ ਭਾਈ ਆਉਣ ਵਾਲੇ ਦਿਨ ਸਰਕਾਰ ਫਿਰ ਤੋਂ ਲੋਕ ਪੁੱਛ ਲੈਣਗੇ।